ਧੰਨ ਸਤਿਗੁਰੂ ਰਾਮਦਾਸ ਜੀ ਨੇ amritsar ਨਗਰ ਵਸਾਉਣ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਦੇ ਹੁਕਮ ਮੁਤਾਬਕ ਜਿਹੜਾ ਆਪਣਾ ਰਿਹਾਇਸ਼ੀ ਘਰ ਬਣਾਇਆ ਸੀ, ਉਸ ਘਰ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਾਮ ਨਾਲ ਯਾਦ ਕੀਤਾ ਜਾਂਦਾ, ਅੱਜ ਵੀ ਸੁਭਾਏਮਾਨ ਹੈ। ਪੰਜਵੇਂ ਪਾਤਸ਼ਾਹ ਦਾ ਨਿਵਾਸ ਉਸ ਗੁਰੂ ਕੇ ਮਹਿਲ ਦੇ ਵਿੱਚ ਹੀ ਰਿਹਾ। ਗੁਆਂਢ ਵਿੱਚ ਪ੍ਰਿਥੀ ਚੰਦ ਹੋਰਾਂ ਨੇ ਆਪਣਾ ਵੱਖਰਾ ਘਰ ਬਣਾਇਆ। ਦਿਨ ਆਏ ਆ ਜਿਹੜੇ ਮੀਂਹ ਦੇ ਦਿਨ ਹੁੰਦੇ ਨੇ, ਵਰਖਾ ਰੁੱਤ ਦੇ ਦਿਨ, ਸਾਉਣ ਭਾਦਰੋਂ ਦੇ, ਤੇ ਆਮ ਹੀ ਰਿਵਾਜ ਹੁੰਦਾ ਸੀ ਕਿ ਜਦੋਂ ਇਹ 2 ਮਹੀਨੇ ਵਰਖਾ ਦੇ ਬੀਤਣ ਉਪਰੰਤ ਅੱਸੂ ਦੀਆਂ ਧੁੱਪਾਂ ਲੱਗਦੀਆਂ ਤਾਂ ਉਸ ਵਕਤ ਸੁਆਣੀਆਂ ਮਾਈਆਂ ਬੀਬੀਆਂ ਘਰ ਦੇ ਸੰਦੂਕਾਂ, ਪੇਟੀਆਂ, ਟਰੰਕਾਂ ਵਿੱਚ ਰੱਖੇ ਹੋਏ ਜੋ ਕੱਪੜੇ ਬਸਤਰ ਵਗੈਰਾ ਹੁੰਦੇ ਸਨ, ਉਹਨਾਂ ਨੂੰ ਹਵਾ ਤੇ ਧੁੱਪ ਲਵਾਉਣ ਵਾਸਤੇ ਬਾਹਰ ਸੁੱਕਣੇ ਪਾ ਦਿੰਦੀਆਂ ਸਨ ਤਾਂ ਕਿ ਸਲਾਬ ਦਾ ਅਸਰ ਉਹਨਾਂ ਉੱਪਰ ਨਾ ਹੋਵੇ, ਕੋਈ ਦਾਗ ਵਗੈਰਾ ਉੱਲੀ ਦੇ ਨਾ ਪੈ ਜਾਵਣ, ਬਸਤਰ ਗਲ ਨਾ ਜਾਵਣ। ਸੋ ਇਉਂ ਇਹ ਅੱਸੂ ਦੇ ਦਿਨ ਆਏ ਨੇ। ਮਾਤਾ ਗੰਗਾ ਜੀ ਜੋ ਸਾਡੇ ਸਤਿਗੁਰੂ ਅਰਜਨ ਦੇਵ ਜੀ ਕੇ ਮਹਿਲ ਹਨ ਸਾਡੇ ਮਾਤਾ ਜੀ, ਉਹਨਾਂ ਨੇ ਆਪਣੀਆਂ ਦਾਸੀਆਂ ਨੂੰ ਨਾਲ ਲੈ ਕੇ ਉਹ ਸੁੰਦਰ ਬਸਤਰ ਸੁੱਕਣੇ ਪਾਏ। ਘਰ ਦੇ ਛੱਤ ਦੇ ਉੱਪਰ ਇਉਂ ਰੱਸੀਆਂ ਤਾਰਾਂ ਬੰਨ੍ਹੀਆਂ ਤੇ ਉਹ ਬਸਤਰ ਜਿਨ੍ਹਾਂ ਦੇ ਵਿੱਚ ਸੰਗਤਾਂ ਵੱਲੋਂ ਭੇਟ ਕੀਤੇ ਕੀਮਤੀ ਦੁਸ਼ਾਲੇ ਵੀ ਹਨ, ਮਾਤਾ ਜੀ ਲਈ ਵੀ ਸੋਹਣੇ ਸੋਹਣੇ ਬਸਤਰ ਸੰਗਤਾਂ ਭੇਟਾ ਕੀਤੇ ਸਨ। ਜਦੋਂ ਉਹ ਸੁੱਕਣੇ ਪਾਏ ਵੇਖੇ ਤਾਂ ਗੁਆਂਢ ਵਿੱਚ ਪ੍ਰਿਥੀ ਚੰਦ ਦੀ ਘਰ ਵਾਲੀ ਜੋ ਕਰਮੋਂ ਹੈ, ਜਿਹੋ ਜਿਹਾ ਪਤੀ ਖੋਟਾ ਉਹੋ ਜਿਹੇ ਖੋਟੇ ਸੁਭਾਅ ਵਾਲੀ ਉਸ ਨੂੰ ਪਤਨੀ ਮਿਲੀ। ਵੇਖ ਕੇ ਚਮਕ ਦਮਕ ਮਾਤਾ ਗੰਗਾ ਜੀ ਦੇ ਉਹਨਾਂ ਬਸਤਰਾਂ ਦੀ ਆਪਣੇ ਪਤੀ ਨੂੰ, ਆਪਣੇ ਘਰ ਵਾਲੇ ਨੂੰ ਕੋਸਦੀ ਹੈ ਪ੍ਰਿਥੀ ਚੰਦ ਨੂੰ ਕਿ ਜੇ ਤੂੰ ਗੁਰੂ ਪਿਤਾ ਦੀ ਆਗਿਆ ਮੰਨੀ ਹੁੰਦੀ, ਉਹਨਾਂ ਦੇ ਹੁਕਮ ਵਿੱਚ ਚੱਲਿਆ ਹੁੰਦਾ, ਤਾਂ ਇਹ ਗੁਰਤਾ ਅੱਜ ਸਾਡੇ ਘਰ ਹੁੰਦੀ ਤਾਂ ਆ ਸਾਰੀਆਂ ਚੀਜ਼ਾਂ ਮੇਰੇ ਕੋਲ ਹੋਣੀਆਂ ਸਨ। ਕਿਉਂਕਿ ਸਾਧ ਸੰਗਤ ਜੀ, ਇਹਨਾਂ ਦੀ ਸੋਚ ਕੇਵਲ ਤੇ ਕੇਵਲ ਪਦਾਰਥਾਂ ਤੱਕ ਹੀ ਟਿਕੀ ਹੋਈ ਹੈ। ਕਹਿਣ ਲੱਗੀ ਕਿ ਇਹ ਸੋਹਣੇ ਬਸਤਰ, ਇਹ ਚੀਜ਼ਾਂ ਮੇਰੇ ਕੋਲ ਹੋਣੀਆਂ ਸਨ। ਈਰਖਾ ਵਿੱਚ ਸੜੇ ਹੋਏ ਪ੍ਰਿਥੀ ਚੰਦ ਨੇ ਬੜਾ ਭੈੜਾ ਬਚਨ ਆਪਣੀ ਜ਼ੁਬਾਨੋਂ ਉਸ ਵੇਲੇ ਬੋਲਿਆ, ਕਹਿੰਦਾ ਕਰਮੋਂ ਤੂੰ ਫਿਕਰ ਕਾਹਤੋਂ ਕਰਦੀ ਐ? ਅਰਜਨ ਜੀ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ, ਇਹਨਾਂ ਨੇ ਨਿਰਸੰਤਾਨ ਹੀ ਦੁਨੀਆ ਤੋਂ ਚਲੇ ਜਾਣਾ ਤੇ ਗੁਰਤਾ ਆਪਣੇ ਪੁੱਤਰ ਮਿਹਰਬਾਨ ਨੂੰ ਮਿਲਣੀ ਹੈ, ਸਾਰੀਆਂ ਚੀਜ਼ਾਂ ਆਪਣੇ ਘਰ ਆ ਜਾਣੀਆਂ ਨੇ। ਜਦੋਂ ਇਹ ਗੱਲਾਂ ਬਾਤਾਂ ਹੋ ਰਹੀਆਂ, ਕੁਦਰਤੀ ਉਹਨਾਂ ਬਸਤਰਾਂ ਦੀ ਦੇਖਭਾਲ ਲਈ ਜਿਹੜੀ ਦਾਸੀ ਇਉਂ ਘਰ ਦੀ ਛੱਤ ਉੱਪਰ ਮੌਜੂਦ ਹੈ, ਉਹਦੇ ਕੰਨੀਂ ਪਈਆਂ, ਹਿਰਦਾ ਪਾਟ ਗਿਆ। ਵੈਰਾਗ ਦੇ ਸਹਿਤ ਇਹ ਬਚਨ ਮਾਤਾ ਗੰਗਾ ਜੀ ਨੂੰ ਦੱਸੇ, ਮਾਤਾ ਜੀ ਸ਼ਰੀਕ ਇਉਂ ਤਾਨੇ ਮਾਰਦੇ, ਇਉਂ ਗੱਲਾਂ ਕਰਦੇ ਨੇ।
ਭਾਵੇਂ ਸਾਡੇ ਸਤਿਕਾਰਯੋਗ ਮਾਤਾ ਗੰਗਾ ਜੀ ਸਦਾ ਗੁਰੂ ਕੀ ਰਜ਼ਾ ਵਿੱਚ ਰਹਿਣ ਵਾਲੇ, ਅੱਜ ਤੱਕ ਕਦੇ ਵੀ ਆਪਣੇ ਮਨ ਚਿੱਤ ਵਿੱਚ ਕਦੇ ਇਹ ਗੱਲ ਨਹੀਂ ਸੀ ਲਿਆਂਦੀ ਕਿ ਮੇਰੀ ਗੋਦ ਹਰੀ ਨਹੀਂ ਹੋਈ, ਮੈਨੂੰ ਸੰਤਾਨ ਪ੍ਰਾਪਤੀ ਨਹੀਂ ਹੋਈ, ਪਰ ਇਹ ਬੋਲੀ ਵੱਜਣ ਕਰਕੇ ਅੱਜ ਹਿਰਦਾ ਵਿੰਨਿਆ ਗਿਆ, ਚੀਰਿਆ ਗਿਆ। ਆਪਣੇ ਪਤੀ ਦੇਵ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ ਕਿ ਮਹਾਰਾਜ, ਆਪ ਜੀ ਕੇ ਦਰ ਘਰ ਤੋਂ ਬੇਅੰਤ ਸ਼ਰਧਾਲੂ ਆਪਣੀਆਂ ਸੱਖਣੀਆਂ ਝੋਲੀਆਂ ਭਰ ਕੇ ਜਾਂਦੇ ਨੇ, ਦੁੱਧ ਪੁੱਤ ਦੀ, ਧਨ ਦੌਲਤ ਦੀ ਜਿਹੋ ਜਿਹੀ ਵੀ ਕੋਈ ਇੱਛਾ ਕਰੇ, ਸਾਰੀਆਂ ਦਾਤਾਂ ਆਪ ਜੀ ਬਖਸ਼ਿਸ਼ ਕਰਦੇ ਹੋ। ਮੈਂ ਵੀ ਤਾਂ ਆਪ ਦੇ ਚਰਨਾਂ ਦੀ ਦਾਸੀ ਹਾਂ, ਮੇਰੇ ਤੇ ਵੀ ਨਿਗਾਹ ਕਰੋ, ਮੇਰੇ ਤੇ ਵੀ ਕਿਰਪਾ ਕਰੋ, ਮੇਰੀ ਵੀ ਗੋਦ ਹਰੀ ਹੋਵੇ, ਪੁੱਤਰ ਦੀ ਦਾਤ ਪ੍ਰਾਪਤ ਹੋਣ ਦਾ ਬਚਨ ਆਪ ਜੀ ਕਰੋ। ਤਾਂ ਉਸ ਵਕਤ ਸਤਿਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਗੰਗਾ ਜੀ, ਜੇ ਇਹ ਦਾਤ ਪ੍ਰਾਪਤ ਕਰਨ ਦੀ ਇੱਛਾ ਤੁਹਾਡੇ ਮਨ ਅੰਦਰ ਪੈਦਾ ਹੋਈ ਹੈ ਤਾਂ ਇਉਂ ਕਰੋ ਕਿ ਸਤਿਗੁਰੂ ਨਾਨਕ ਦੇਵ ਜੀ ਕੇ ਪਰਮ ਪਿਆਰੇ ਗੁਰਸਿੱਖ ਬ੍ਰਹਮ ਗਿਆਨੀ ਮਹਾਂਪੁਰਖ baba Bhudha ਜੀ ਸਾਹਿਬ ਜੀ ਕੋਲ ਬੀੜ ਵਿਖੇ ਜਾਓ, ਉਹਨਾਂ ਕੋਲੋਂ ਅਰਦਾਸ ਬੇਨਤੀ ਕਰਾਓ, ਉਹਨਾਂ ਦੇ ਬਚਨ ਲਵੋ, ਫੇਰ ਗੁਰੂ ਕੀ ਰਹਿਮਤ ਦੇ ਨਾਲ ਤੁਹਾਡੀ ਆਸਾ ਪੂਰੀ ਹੋ ਸਕਦੀ ਹੈ। ਸਾਧ ਸੰਗਤ ਜੀ, ਪਤੀ ਦੇਵ ਸਤਿਗੁਰੂ ਮਹਾਰਾਜ ਦੇ ਇਸ ਬਚਨ ਦੇ ਅਨੁਸਾਰ ਮਾਤਾ ਗੰਗਾ ਜੀ ਪੁੱਤਰ ਪ੍ਰਾਪਤੀ ਦੀ ਆਸ ਲੈ ਕੇ ਬੀੜ ਸਾਹਿਬ baba Bhudha ਜੀ ਦੇ ਦਰਸ਼ਨਾਂ ਵਾਸਤੇ ਗਏ। ਇੱਥੇ ਰੁਕ ਕੇ ਮੈਂ ਥੋੜ੍ਹੀ ਜਿਹੀ ਇੱਕ ਬੇਨਤੀ ਕਰਾਂ। ਆ ਸਾਡੇ ਅੱਜ ਕੱਲ੍ਹ ਦੇ ਜਿਹੜੇ ਬਹੁਤੇ ਕਿਤਾਬੀ ਵਿੱਦਿਆ ਪੜ੍ਹ ਗਏ, ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ ਨੇ ਨਾ, ਉਹ ਇਸ ਸਾਖੀ ਤੇ ਸ਼ੰਕਾ ਕਰਦੇ ਨੇ, ਇਸ ਵਾਰਤਾ ਨੂੰ ਗਲਤ ਦਰਸਾਉਣ ਦਾ ਯਤਨ ਕਰਦੇ ਨੇ ਕਿ ਅਖੇ ਜੀ ਕੀ ਲੋੜ ਸੀ baba Bhudha ਜੀ ਦੇ ਕੋਲੇ ਮਾਤਾ ਗੰਗਾ ਜੀ ਨੂੰ ਭੇਜਣ ਦੀ, ਸਤਿਗੁਰੂ ਆਪ ਨਹੀਂ ਸੀ ਆਪਣੀ ਰਸਨਾ ਤੋਂ ਭਲਾ ਬਚਨ ਕਰ ਸਕਦੇ। ਅਸਲ ਵਿੱਚ ਇਹਨਾਂ ਵਿਅਕਤੀਆਂ ਦੀ ਸੋਚ ਕੇਵਲ ਦੁਨਿਆਵੀ ਖਿਆਲਾਂ ਤੱਕ ਸੀਮਤ ਹੈ। ਗੁਰੂ ਕੇ ਗੰਭੀਰ ਆਸ਼ੇ ਨੂੰ ਕਦੇ ਸਮਝਣ ਦਾ, ਜਾਣਨ ਦਾ ਯਤਨ ਇਹਨਾਂ ਨੇ ਕੀਤਾ ਹੀ ਨਹੀਂ। ਪੰਜਵੇਂ ਪਾਤਸ਼ਾਹ ਜੀ ਦਾ ਸਾਰਾ ਜੀਵਨ ਆਪਾਂ ਪੜ੍ਹ ਲਈਏ, ਵਿਚਾਰ ਲਈਏ, ਬਲਕਿ ਪੰਜਵੇਂ ਪਾਤਸ਼ਾਹ ਜੀ ਦਾ ਹੀ ਨਹੀਂ, ਦਸਾਂ ਹੀ ਪਾਤਸ਼ਾਹੀਆਂ ਦੇ ਜੀਵਨ ਦੀ ਵਿਚਾਰ ਕਰ ਲਈਏ, ਅਕਾਲ ਪੁਰਖ ਵਾਹਿਗੁਰੂ ਵੱਲੋਂ ਆਈਆਂ ਉਹ ਅਗੰਮੀ ਬਖਸ਼ਿਸ਼ਾਂ, ਉਹ ਬਰਕਤਾਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਭਲੇ ਲਈ ਵਰਤਦੇ ਆਏ ਨੇ, ਗੁਰਸਿੱਖਾਂ ਦੇ ਭਲੇ ਵਾਸਤੇ ਮਹਾਰਾਜ ਜੀ ਨੇ ਲੋੜ ਪੈਣ ਤੇ ਨਿਤ ਵਰਤੀਆਂ, ਉਹ ਅਗੰਮੀ ਬਰਕਤਾਂ, ਉਹ ਬਖਸ਼ਿਸ਼ਾਂ ਆਪਣੇ ਨਿੱਜ ਵਾਸਤੇ, ਆਪਣੇ ਘਰ ਵਾਸਤੇ, ਆਪਣੀ ਨਿੱਜੀ ਜ਼ਿੰਦਗੀ ਲਈ ਸਤਿਗੁਰਾਂ ਨੇ ਕਦੇ ਵੀ ਨਹੀਂ ਵਰਤੀਆਂ। ਇਹ ਗੁਰੂ ਮਹਾਰਾਜ ਦੀ ਵਡਿਆਈ ਹੈ।
ਮਿਸਾਲ ਦੇ ਤੌਰ ਤੇ ਮੈਂ ਬੇਨਤੀ ਕਰਾਂ, ਸਰਹੰਦ ਵਿੱਚ ਗੁਰੂ ਕੇ ਗੁਰਸਿੱਖ ਪਿਆਰੇ ਭਾਈ ਰੂਪ ਚੰਦ, ਭਾਈ ਭੀਵਾ, ਮੁਕੱਦਮਾ ਚੱਲਦਾ ਹੈ ਗੁਰੂ ਪਿਆਰਿਆਂ ਉੱਪਰ, ਔਰ ਪਰਖ ਕਰਨ ਵਾਸਤੇ ਕਚਹਿਰੀ ਵਿੱਚ ਪੇਸ਼ੀ ਹੋਣ ਤੋਂ ਤਪਦੇ ਹੋਏ ਤੇਲ ਦੇ ਕੜਾਹੇ ਵਿੱਚ ਹੱਥ ਪਾਉਣ ਦਾ ਹੁਕਮ ਦਿੱਤਾ ਜਾਂਦਾ ਹੈ। ਗੁਰੂ ਕੇ ਪਿਆਰੇ ਪੰਜਵੇਂ ਪਾਤਸ਼ਾਹੀ ਦਾ ਧਿਆਨ ਧਾਰਨ ਕਰਦੇ ਨੇ। ਇਹ ਸਾਰੀ ਵਾਰਤਾ ਸਰਹੰਦ ਵਿੱਚ ਹੋ ਰਹੀ ਹੈ। ਪੰਜਵੇਂ ਪਾਤਸ਼ਾਹ ਜੀ amritsar ਵਿਖੇ ਸੁਭਾਏ ਮਾਨ ਨੇ ਤੇ ਜਦੋਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਗੁਰਸਿੱਖ ਖੌਲ ਦੇ ਉਬਲਦੇ ਤੇਲ ਵਿੱਚ ਆਪਣੇ ਹੱਥ ਪਾਉਂਦੇ ਨੇ ਤਾਂ ਸਤਿਗੁਰੂ ਅਰਜਨ ਦੇਵ ਜੀ ਕੀ ਰਹਿਮਤ ਦੇ ਨਾਲ ਉਬਲਦਾ ਹੋਇਆ ਤੇਲ ਦਾ ਕੜਾਹਾ ਠੰਡਾ ਯੱਖ ਹੋ ਜਾਂਦਾ ਹੈ ਤੇ ਗੁਰਮੁਖਾਂ ਦੇ ਹੱਥਾਂ ਨੂੰ ਰਤੀ ਭਰ ਵੀ ਨੁਕਸਾਨ ਨਹੀਂ ਪਹੁੰਚਦਾ। ਦੇਖੋ ਕਿੱਥੇ amritsar, ਕਿੱਥੇ ਸਰਹੰਦ। ਤੇ ਸਤਿਗੁਰੂ ਜੀ ਅੱਗ ਦੇ ਸੇਕ ਤੋਂ, ਅੱਗ ਦੇ ਨਾਲ ਤਪੇ ਹੋਏ ਤੇਲ ਦੇ ਸੇਕ ਤੋਂ ਆਪਣੇ ਸਿੱਖਾਂ ਦੇ ਹੱਥਾਂ ਦੀ ਰੱਖਿਆ ਕਰਦੇ ਨੇ। ਤੇ ਉਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਨ, ਜਦੋਂ ਲਾਹੌਰ ਵਿਖੇ ਤੱਤੀ ਤਵੀ ਤੇ ਬੈਠਣ ਦਾ ਵਕਤ ਆਉਂਦਾ ਹੈ, ਕੀ ਸਤਿਗੁਰੂ ਜੀ ਅੱਗ ਦੇ ਸੇਕ ਨੂੰ ਠੰਡਿਆਂ ਨਹੀਂ ਸੀ ਕਰ ਸਕਦੇ? ਜ਼ਰੂਰ ਕਰ ਸਕਦੇ ਸੀ। ਆਪਣੇ ਸਿੱਖਾਂ ਲਈ ਜੇ ਅੱਗ ਦਾ ਸੇਕ ਮੇਟ ਸਕਦੇ ਨੇ ਤਾਂ ਆਪਣੇ ਲਈ ਕਿਉਂ ਨਹੀਂ ਮੇਟ ਸਕਦੇ? ਪਰ ਨਹੀਂ ਮੇਟਿਆ, ਕਿਉਂਕਿ ਫਿਰ ਬੇਨਤੀ ਕਰਾਂ ਕਿ ਉਹਨਾਂ ਅਗੰਮੀ ਬਰਕਤਾਂ ਤੇ ਬਖਸ਼ਿਸ਼ਾਂ ਨੂੰ ਆਪਣੇ ਨਿੱਜ ਵਾਸਤੇ ਸਤਿਗੁਰਾਂ ਨੇ ਕਦੇ ਨਹੀਂ ਵਰਤਿਆ, ਪਰ ਉਪਕਾਰ ਵਾਸਤੇ ਥਾਂ ਥਾਂ ਵਰਤਿਆ ਹੈ। ਇਸ ਲਈ ਆਪਣੀ ਰਸਨਾ ਤੋਂ ਖੁਦ ਬਚਨ ਨਹੀਂ ਕੀਤਾ। ਦੂਸਰਾ, ਪ੍ਰਗਟ ਕਰੈ ਭਗਤ ਵਡਿਆਈ। ਇਹ ਵੀ ਗੁਰੂ ਘਰ ਦੀ ਇੱਕ ਬਹੁਤ ਵੱਡੀ ਪਰੰਪਰਾ ਹੈ ਕਿ ਆਪਣੇ ਭਗਤਾਂ, ਆਪਣੇ ਗੁਰਸਿੱਖਾਂ ਦੀ ਵਡਿਆਈ ਨੂੰ ਪ੍ਰਗਟ ਕਰਦੇ ਨੇ। ਜਿਹੜੇ ਲੋਕ ਇਹ ਕਹਿੰਦੇ ਨੇ ਕਿ baba Buddha ji ਦੇ ਕੋਲ ਮਾਤਾ ਗੰਗਾ ਜੀ ਨੂੰ ਭੇਜਣ ਦੀ ਕੀ ਲੋੜ ਸੀ, ਸਤਿਗੁਰੂ ਆਪ ਹੀ ਬਚਨ ਕਰ ਦਿੰਦੇ। ਉਹਨਾਂ ਨੂੰ ਇਤਿਹਾਸ ਦੇ ਹੋਰ ਪ੍ਰਸੰਗਾਂ ਦਾ ਵੀ ਸ਼ਾਇਦ ਪਤਾ ਨਾ ਹੋਵੇ। ਹਿੰਦੁਸਤਾਨ ਦੇ ਬਾਦਸ਼ਾਹ ਦਾ ਵਜ਼ੀਰ, ਜਿਸ ਦਾ ਨਾਮ ਵੀ ਵਜ਼ੀਰ ਖਾਨ ਹੈ, ਜਲੋਦਰ ਦੇ ਰੋਗ ਤੋਂ ਉਹ ਪੀੜਤ ਹੈ। ਪੇਟ ਅੰਦਰ ਵਾਧੂ ਪਾਣੀ ਭਰ ਜਾਣਾ, ਅਫਾਰਾ ਹੋ ਜਾਣਾ, ਬੜਾ ਦੁਖਦਾਇਕ ਇਹ ਰੋਗ ਹੈ। ਬੜੇ ਇਲਾਜ ਕਰਾਏ, ਸ਼ਾਹੀ ਹਕੀਮਾਂ ਕੋਲੋਂ ਮਹਿੰਗੀਆਂ ਮਹਿੰਗੀਆਂ ਜੜੀਆਂ ਬੂਟੀਆਂ ਵਰਤ ਕੇ ਵੇਖ ਲਈਆਂ, ਆਰਾਮ ਨਹੀਂ ਸੀ ਆਇਆ। ਤੇ ਆਖਰ ਜਦੋਂ ਗੁਰੂ ਘਰ ਦੀ ਦੱਸ ਪਈ ਤਾਂ ਸਤਿਗੁਰਾਂ ਦੇ ਦਰ ਤੇ ਵਜ਼ੀਰ ਖਾਂ ਪਹੁੰਚਿਆ। ਲਾਚੀ ਬੇਰੀ ਵਾਲੇ ਅਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਭਾਏ ਮਾਨ ਨੇ। ਵਜ਼ੀਰ ਖਾਨ ਨੇ ਗੁਰ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਮਹਾਰਾਜ ਸਭ ਪਾਸਿਓਂ ਹਾਰ ਹੰਬ ਕੇ ਆਪ ਜੀ ਕੇ ਚਰਨਾਂ ਦੀ ਓਟ ਲੈ ਕੇ ਦਰ ਤੇ ਆਇਆ, ਕਿਰਪਾ ਕਰਕੇ ਮੈਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਵਾਓ। ਤੇ ਸਤਿਗੁਰੂ ਗਰੀਬ ਨਵਾਜ ਜੀ ਨੇ baba Buddha ji ਕੋਲ ਜਾਣ ਦਾ ਹੀ ਬਚਨ ਕੀਤਾ ਸੀ। ਜਾ ਵਜ਼ੀਰ ਖਾਂ, ਜੇ ਰੋਗ ਦੀ ਨਿਵਰਤੀ ਚਾਹੁੰਦਾ ਤਾਂ baba Buddha ji ਦੇ ਕੋਲੇ ਚਲਿਆ ਜਾ।
ਪੁੱਛਦਿਆਂ ਪੁਛਾਉਂਦਿਆਂ ਵਜ਼ੀਰ ਖਾਨ ਪਹੁੰਚਦਾ baba Bhudda ji ਦੇ ਕੋਲ। ਕਾਰ ਸੇਵਾ ਸਰੋਵਰ ਦੀ ਚੱਲਦੀ ਹੈ। ਮਿੱਟੀ ਦੀ ਭਰੀ ਹੋਈ ਟੋਕਰੀ ਆਪਣੀ ਪਵਿੱਤਰ ਸੀਸ ਉੱਪਰ ਬਾਬਾ ਜੀ ਨੇ ਚੁੱਕੀ ਹੈ, ਬਾਹਰ ਸੁੱਟਣ ਲਈ ਜਾ ਰਹੇ ਹੈ। ਵਜ਼ੀਰ ਖਾਨ ਹੱਥ ਜੋੜ ਜਾ ਅੱਗੇ ਖੜਾ ਹੁੰਦਾ ਹੈ, ਬਾਬਾ ਜੀ ਕਿਰਪਾ ਕਰੋ, ਮੈਂ ਜਲੋਧਰ ਦੀ ਬਿਮਾਰੀ ਤੋਂ ਪੀੜਤ ਹਾਂ, ਮੇਰਾ ਰੋਗ ਖਤਮ ਕਰ ਦਿਓ। ਤੇ baba Bhudda ji ਸਹਿ ਸੁਭਾਅ ਬਚਨ ਕਰਦੇ ਨੇ, ਭਾਈ ਮੇਰੇ ਕੋਲ ਕੀ ਲੈਣ ਆਇਆ, ਸਤਿਗੁਰਾਂ ਦੇ ਹਜ਼ੂਰ ਜਾ ਕੇ ਬੇਨਤੀ ਕਰ। ਫਿਰ ਬੇਨਤੀ ਕਰਦਾ, ਬਾਬਾ ਜੀ ਕਿਰਪਾ ਕਰੋ, ਟਾਲੋ ਨਾ, ਬਖਸ਼ਿਸ਼ ਕਰੋ। ਬਾਬਾ ਜੀ ਫਿਰ ਬਚਨ ਕਰਦੇ, ਜਾ ਭਾਈ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ ਜੋਦੜੀ ਕਰ। ਵਜ਼ੀਰ ਖਾਂ ਫਿਰ ਹੱਥ ਜੋੜ ਬੇਨਤੀ ਕਰਦਾ, ਬਾਬਾ ਜੀ ਮੈਂ ਗੁਰੂ ਕੇ ਚਰਨਾਂ ਵਿੱਚ ਹੀ ਬੇਨਤੀ ਕੀਤੀ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਆਪ ਜੀ ਵੱਲ ਭੇਜਿਆ। ਸਾਧ ਸੰਗਤ ਜੀ, ਹੁਣ ਗੁਰੂ ਕੇ ਬਚਨ ਦਾ ਵੀ ਬਾਬਾ ਜੀ ਸਤਿਕਾਰ ਕਰਦੇ ਨੇ ਤੇ ਆਪਣਾ ਆਪਾ ਗੁਪਤ ਵੀ ਰੱਖਦੇ ਨੇ। ਜਿਵੇਂ ਕਿਸੇ ਨੂੰ ਖਿਝ ਚੜ ਜਾਂਦੀ ਹੈ ਨਾ, ਗੁੱਸਾ ਚੜ ਜਾਂਦਾ ਹੈ, ਇਉਂ ਥੋੜਾ ਜਿਹਾ ਬੀਰ ਰਸ ਦਾ ਦਿਖਾਵਾ ਕਰਦਿਆਂ baba Bhudda ji ਨੇ ਬਚਨ ਕੀਤਾ ਸੀ, ਤੈਨੂੰ ਦਿਸਦਾ ਨਹੀਂ ਬਿਰਧ ਸਾਡਾ ਸਰੀਰ, ਟੋਕਰੀ ਮਿੱਟੀ ਦੀ ਸਿਰ ਤੇ ਚੁੱਕੀ ਖਲੋਤੇ ਆ ਤੇ ਤੂੰ ਅੱਗਾ ਰੋਕੀ ਖਲੋਤਾ ਹੈ। ਕਿੰਨੀ ਵਾਰੀ ਤੈਨੂੰ ਕਿਹਾ ਕਿ ਗੁਰੂ ਕੇ ਚਰਨਾਂ ਵਿੱਚ ਜਾ ਕੇ ਬੇਨਤੀ ਕਰ। ਇੰਨਾ ਕਹਿੰਦਿਆਂ ਹੋਇਆਂ ਉਹ ਮਿੱਟੀ ਵਾਲਾ ਟੋਕਰਾ ਵਗਾਹ ਮਾਰਿਆ ਸੀ ਵਜ਼ੀਰ ਖਾਂ ਦੇ ਪੇਟ ਉੱਪਰ। ਬਸ ਉਸੇ ਵੇਲੇ ਪੇਟ ਵਿੱਚੋਂ ਵਾਧੂ ਪਾਣੀ ਵਹਿ ਤੁਰਿਆ ਤੇ ਵਜ਼ੀਰ ਖਾਨ ਤੰਦਰੁਸਤ ਹੋ ਗਿਆ ਸੀ। ਸਾਰੀ ਉਮਰ ਉਹ ਗੁਰੂ ਘਰ ਦਾ ਸ਼ਰਧਾਲੂ ਰਿਹਾ, ਪ੍ਰੇਮੀ ਰਿਹਾ। ਤੇ ਹੁਣ ਇੱਥੇ ਵਿਚਾਰ ਕਰੀਏ ਕਿ ਪੰਜਵੇਂ ਪਾਤਸ਼ਾਹ ਆਪ ਵੀ ਤਾਂ ਬਚਨ ਕਰਕੇ ਵਜ਼ੀਰ ਖਾਂ ਦਾ ਰੋਗ ਦੂਰ ਕਰ ਸਕਦੇ ਸੀ, ਕੀ ਲੋੜ ਸੀ baba Bhudda ji ਕੋਲ ਭੇਜਣ ਦੀ? ਉਹ ਲੋੜ ਕੇਵਲ ਸਤਿਗੁਰਾਂ ਨੂੰ ਪਤਾ ਹੈ। ਆਪਣੇ ਪਿਆਰਿਆਂ ਦਾਸਾਂ ਦੀਆਂ ਵਡਿਆਈਆਂ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਗਟ ਕਰਦੇ ਨੇ। ਤੇ ਨਾਲੇ ਇਹਨਾਂ ਕਾਰਨਾਂ ਦੇ ਨਾਲ ਨਾਲ ਇੱਕ ਹੋਰ ਬੜੀ ਅਹਿਮ ਸਿੱਖਿਆ ਮਹਾਰਾਜ ਜੀ ਨੇ ਸਾਨੂੰ ਸਭਨਾਂ ਨੂੰ ਬਖਸ਼ਿਸ਼ ਕਰਨੀ ਹੈ। ਉਹ ਸਿੱਖਿਆ ਵੀ ਕੌਤਕ ਦੇ ਵਿੱਚੋਂ ਆਉਂਦੀ ਹੈ। ਮਾਤਾ ਗੰਗਾ ਜੀ ਤਿਆਰੀ ਕਰਦੇ ਨੇ ਬੀੜ ਸਾਹਿਬ ਜਾਣ ਦੀ। ਤਿਆਰੀ ਕਿਵੇਂ ਹੁੰਦੀ ਹੈ? ਦਾਸਾਂ ਦਾਸੀਆਂ ਸੇਵਾਦਾਰਾਂ ਕੋਲੋਂ ਵਧੀਆ ਕਿਸਮ ਦੇ ਲੰਗਰ ਤਿਆਰ ਕਰਵਾਉਂਦੇ ਨੇ। ਉਹ ਲੰਗਰ ਪ੍ਰਸ਼ਾਦੇ ਤਿਆਰ ਕਰਵਾ ਕੇ ਮਾਤਾ ਜੀ ਆਪਣੇ ਰਥ ਉੱਪਰ ਅਸਵਾਰ ਹੁੰਦੇ ਐ। ਦੋ ਤਿੰਨ ਬੈਲ ਗੱਡੀਆਂ ਉੱਪਰ ਪਿੱਛੇ ਸੇਵਾਦਾਰ ਅਤੇ ਸੇਵਾਦਾਰਨੀਆਂ ਨੇ। ਇਉਂ ਧੂੜਾਂ ਪੱਟਦਿਆਂ ਹੋਇਆਂ ਘੋੜੇ ਭਜਾਉਂਦਿਆਂ ਮਾਤਾ ਜੀ ਘਰ ਰਥ ਜਾਂਦਾ ਹੈ, ਪਿੱਛੇ ਬੈਲ ਗੱਡੀਆਂ ਦੌੜੀਆਂ ਜਾਂਦੀਆਂ, ਖੜਕਾ ਹੁੰਦਾ ਰਥਾਂ ਦੇ ਪਹੀਆਂ ਦਾ, ਔਰ ਇਸੇ ਤਰ੍ਹਾਂ ਬਲਦਾਂ ਤੇ ਘੋੜਿਆਂ ਦੇ ਗਲਾਂ ਵਿੱਚ ਪਾਏ ਹੋਏ ਘੁੰਗਰੂਆਂ ਦੀ ਟਣਕਾਰ, ਨਾਲ ਹੀ ਘੋੜਿਆਂ ਦੇ ਪੌੜਾਂ ਔਰ ਰਥ ਦੇ ਪਹੀਆਂ ਤੇ ਗੱਡਿਆਂ ਦੇ ਪਹੀਆਂ ਨਾਲ ਮਿੱਟੀ ਧੂੜ ਉੱਡਦੀ ਹੈ। ਜਦੋਂ ਬੀੜ ਸਾਹਿਬ ਦੇ ਨਜ਼ਦੀਕ ਪਹੁੰਚੇ, ਧੂੜ ਉੱਡਦੀ, ਸ਼ੋਰ ਹੁੰਦਾ, ਉਹ ਵੇਖਿਆ ਸੁਣਿਆ। Baba Bhudda ji ਸਹਿ ਸੁਭਾਈ ਪੁੱਛਦੇ, ਭਾਈ ਆਹ ਕੌਣ ਆ ਰਿਹਾ ਇਸ ਤਰੀਕੇ ਦੇ ਨਾਲ? ਸੇਵਾਦਾਰਾਂ ਨੇ ਦੂਰੋਂ ਵੇਖ ਕੇ ਪਛਾਣਿਆ, ਇਹ ਤਾਂ ਮਾਤਾ ਗੰਗਾ ਜੀ ਹਨ।
ਬਚਨ ਕੀਤਾ, ਬੇਨਤੀ ਕੀਤੀ, baba ਜੀ guru ਕੇ ਆ ਰਹੇ ਨੇ। ਤੇ ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਕ ਸੁਆਮੀ। ਬੇਪਰਵਾਹ baba bhudda sahib ਦੀ ਰਸਨਾ ਤੋਂ ਅਚਾਨਕ ਹੀ ਬਚਨ ਨਿਕਲਿਆ ਕਿ guru ਕਿਆਂ ਨੂੰ ਕਿੱਧਰ ਦੀ ਭਾਜੜ ਪੈ ਗਈ, ਕਿਉਂਕਿ ਤਰੀਕਾ ਇਹੋ ਜਿਹਾ ਸੀ ਨਾ ਜਾਣ ਦਾ, ਤੇ ਬਚਨ ਅਚਾਨਕ ਹੀ ਮੂੰਹੋਂ ਨਿਕਲਦਾ ਕਿ guru ਕਿਆਂ ਨੂੰ ਕਿੱਧਰ ਦੀ ਭਾਜੜ ਪੈ ਗਈ। ਮਾਤਾ ਗੰਗਾ ਜੀ ਕੋਲ ਪਹੁੰਚਦੇ ਆ, ਨਮਸਕਾਰ ਕਰਦੇ ਆ, ਬੇਨਤੀ ਰੂਪ ਬਚਨ ਕਰਦੇ ਆ ਕਿ ਮੈਨੂੰ ਸਤਿਗੁਰੂ ਜੀ ਨੇ ਆਪ ਦੇ ਚਰਨਾਂ ਵਿੱਚ ਭੇਜਿਆ ਹੈ, ਕਿਰਪਾ ਕਰੋ ਆਪਣੀ ਰਸਨਾ ਤੋਂ ਬਚਨ ਉਚਾਰਨ ਕਰੋ ਕਿ ਪੁੱਤਰ ਦੀ ਪ੍ਰਾਪਤੀ ਹੋਵੇ। Baba bhudda ji ਹੱਥ ਜੋੜਦੇ ਨੇ, ਮੈਂ ਤਾਂ guru ਚਰਨਾਂ ਦਾ ਇੱਕ ਨਿਮਾਣਾ ਜਿਹਾ sikh, ਮੈਂ ਤਾਂ guru ਘਰ ਦਾ ਘਾਹੀ ਆ, guru ਘਰ ਦੀ ਖੇਤੀਬਾੜੀ ਦੀ, guru ਘਰ ਦੇ ਮਾਲ ਡੰਗਰ ਦੀ ਰੱਖਿਆ ਤੇ ਦੇਖਭਾਲ ਕਰਨ ਵਾਲਾ, ਇਹ ਬਖਸ਼ਿਸ਼ਾਂ ਦੇ ਮਾਲਕ ਤਾਂ ਸਤਿਗੁਰੂ ਜੀ ਆਪ ਹਨ। ਨਿਰਾਸ਼ ਹੋ ਕੇ ਮਾਤਾ ਗੰਗਾ ਜੀ ਵਾਪਸ ਮੁੜਦੇ ਨੇ। ਜਦੋਂ ਪਤੀ ਦੇਵ ਸਤਿਗੁਰਾਂ ਨੂੰ ਸ਼ਾਮ ਵਕਤ ਆ ਕੇ ਸਾਰੀ ਵਾਰਤਾ ਦੱਸਦੇ ਨੇ ਕਿ ਬਖਸ਼ਿਸ਼ ਦਾ ਬਚਨ ਤਾਂ ਕੀ ਮਿਲਣਾ ਸੀ, ਉਲਟਾ ਆਹ ਬਚਨ ਹੋ ਗਿਆ। ਮਹਾਰਾਜ ਬਚਨ ਕਰਦੇ ਕਿ ਇਹ ਬਚਨ ਪੂਰਾ ਹੋਵੇਗਾ। ਬ੍ਰਹਮ ਗਿਆਨੀ ਦੀ ਰਸਨਾ ਤੋਂ ਨਿਕਲਿਆ ਬਚਨ ਭਾਵੇਂ ਸਹਿਜ ਸੁਭਾਅ ਹੀ ਹੈ, ਪਰ ਪੂਰਾ ਜ਼ਰੂਰ ਹੋਵੇਗਾ। ਤੁਸੀਂ ਕਿਵੇਂ ਗਏ ਸੋ? ਜਦੋਂ ਸਾਰਾ ਦੱਸਿਆ ਕਿ ਇਸ ਤਰੀਕੇ ਗਏ ਸਾਂ, ਇੱਥੇ ਹੁਣ ਸਤਿਗੁਰਾਂ ਨੇ ਉਹ ਸਿੱਖਿਆ ਦਿੱਤੀ ਸੀ ਜੋ ਇਸ ਕੌਤਕ ਰਾਹੀਂ ਸਤਿਗੁਰੂ ਸਾਨੂੰ ਸਾਰਿਆਂ ਨੂੰ ਦੇਣੀ ਚਾਹੁੰਦੇ ਨੇ। ਮਹਾਰਾਜ ਨੇ ਬਚਨ ਕੀਤਾ ਸੀ, ਪਿਆਰੇ ਗੰਗਾ ਜੀ, ਵੱਡੇ ਪੁਰਖਾਂ ਦੇ ਕੋਲ, ਸੰਤਾਂ ਮਹਾਤਮਾ ਮਹਾਂਪੁਰਖਾਂ ਦੇ ਕੋਲ ਜਦੋਂ ਜਾਈਏ ਤਾਂ ਆਪਣੀਆਂ ਸੰਸਾਰਕ ਅਧਿਆਤਮਿਕ ਪਦਵੀਆਂ, ਆਪਣੀਆਂ ਅਹੁਦੇਦਾਰੀਆਂ, ਆਪਣੀਆਂ ਦੁਨਿਆਵੀ ਵਡਿਆਈਆਂ ਸਾਰੀਆਂ ਪਿੱਛੇ ਛੱਡ ਕੇ ਨਿਮਾਣੇ ਤੇ ਨਿਤਾਣੇ ਹੋ ਕੇ ਜਾਈਦਾ ਹੈ। ਆਪਣਾ ਆਪਾ ਜਣਾ ਕੇ ਨਹੀਂ, ਬਲਕਿ ਆਪਣਾ ਆਪਾ ਗਵਾ ਕੇ ਜਾਣਾ ਚਾਹੀਦਾ ਹੈ। ਇਹ ਸਿੱਖਿਆ ਸਾਡੇ ਸਾਰਿਆਂ ਲਈ ਹੈ ਸਾਧ ਸੰਗਤ ਜੀ। guru ਘਰ ਆਪਾਂ ਆਈਏ, ਕਦੇ ਆਪਣਾ ਆਪਾ ਨਾ ਦਿਖਾਈਏ ਕਿ ਮੈਂ ਬੜੀ ਸਤਿਕਾਰਯੋਗ ਹਸਤੀ ਹਾਂ, ਮੈਂ ਬੜਾ ਅਮੀਰ ਹਾਂ, ਮੈਂ ਬੜਾ ਚੌਧਰੀ ਹਾਂ, ਮੈਂ ਕੋਈ ਅਮੀਰ ਵਜ਼ੀਰ ਹਾਂ, ਮੈਂ ਇਸੇ ਪ੍ਰਕਾਰ ਕੋਈ ਚੇਅਰਮੈਨ ਆ, ਕੋਈ ਪ੍ਰਧਾਨ ਆ, ਮੈਂ ਐਦਾਂ, ਮੈਂ ਔਦਾਂ। ਇਹ ਆਪਣੀਆਂ ਪਦਵੀਆਂ ਅਹੁਦੇਦਾਰੀਆਂ ਬਾਰ-ਬਾਰ ਛੱਡ ਆਈਏ, guru ਕੇ ਚਰਨਾਂ ਵਿੱਚ ਹੋਏ ਨਿਮਾਣੀ ਢਹਿ ਪਵਾ ਪੂਰੇ ਸਤਿਗੁਰ ਪਾਸ। ਤੇ ਜਦੋਂ guru ਕੇ ਸਾਜੇ ਨਿਵਾਜੇ ਕਿਸੇ ਸੰਤ ਮਹਾਤਮਾ ਕੋਲ ਜਾਈਏ, ਉੱਥੇ ਵੀ ਇਹੀ ਨਿਯਮ ਹੈ ਕਿ ਮਨ ਵਿੱਚ ਨਿਰਮਾਣਤਾ ਤੇ ਨਿਮਰਤਾ ਧਾਰਨ ਕਰਕੇ ਜਾਈਏ, ਕਦੇ ਆਪਣਾ ਆਪਾ ਨਾ ਜਣਾਈਏ। ਸੋ ਇਹ ਸਤਿਗੁਰਾਂ ਨੇ ਸਿੱਖਿਆ ਦਿੱਤੀ ਹੈ। ਬੇਨਤੀ ਕੀਤੀ ਮਾਤਾ ਗੰਗਾ ਜੀ ਨੇ ਕਿ ਤਰੀਕਾ ਆਪ ਦੱਸੋ ਸਤਿਗੁਰੂ, ਮੈਂ ਕੀ ਕਰਾਂ। ਸਤਿਗੁਰਾਂ ਨੇ ਬਚਨ ਕੀਤਾ ਕਿ ਸਵੇਰੇ ਤੜਕਸਾਰ ਜਿੰਨੇ ਵਜੇ ਆਪ ਜੀ ਜਾਗਦੇ ਉੱਠਦੇ ਉਹਦੇ ਤੋਂ ਵੀ ਪਹਿਲਾਂ ਜਾਗਿਓ। ਰੋਜ਼ਾਨਾ ਦੀ ਤਰ੍ਹਾਂ ਇਸ਼ਨਾਨ ਕਰਕੇ ਨਿਤਨੇਮ ਕਰਦਿਆਂ ਬਾਣੀ ਪੜ੍ਹਦਿਆਂ ਆਪਣੇ ਹੱਥੀਂ ਚੱਕੀ ਪੀਸਣੀ।
ਅੱਧੀ ਕਣਕ ਤੇ ਅੱਧੇ ਛੋਲੇ ਇਹ ਮਿਲਾ ਕੇ ਪੀਸਣੇ। ਬਜ਼ੁਰਗਾਂ ਨੂੰ ਪਤਾ, ਸਾਡੇ ਪੁਰਾਣੇ ਬਜ਼ੁਰਗ ਇਸ ਆਟੇ ਨੂੰ ਬੇਰੜਾ ਕਿਹਾ ਕਰਦੇ ਸੀ। ਬੇਰੜਾ ਪੀਸਣਾ ਆਪਣੇ ਹੱਥੀਂ ਤੇ ਇਹਦੇ ਵਿੱਚ ਹੋਰ ਇਉਂ ਕੁਝ ਲੂਣ ਮਿਰਚ ਮਸਾਲਾ ਵਗੈਰਾ ਪਾ ਕੇ ਮਿੱਸੇ ਪ੍ਰਸ਼ਾਦੇ ਬਣਾਉਣੇ ਨੇ। ਮਿੱਸੇ ਪ੍ਰਸ਼ਾਦੇ ਆਪ ਹੱਥੀਂ ਚੱਕੀ ਪੀਸ ਕੇ ਆਟਾ ਤਿਆਰ ਕਰਕੇ ਤਿਆਰ ਕਰਿਓ। ਆਪਣੇ ਹੱਥੀਂ ਦਹੀਂ ਰਿੜਕ ਕੇ ਲੱਸੀ ਦੀ ਚਾਟੀ ਮੱਖਣ ਦਾ ਪੇੜਾ ਤਿਆਰ ਕਰੋ ਤੇ ਸਾਦਾ ਭੋਜਨ ਮਹਾਤਮਾ ਵਾਲਾ, ਉਹ ਲੱਸੀ, ਉਹ ਮੱਖਣ ਤੇ ਉਹ ਸਾਦੇ ਮਿੱਸੇ ਪ੍ਰਸ਼ਾਦੇ ਤੇ ਨਾਲ ਗੰਢਾ ਵਗੈਰਾ ਲੈ ਜਾਓ। ਇਉਂ ਆਪਣੀ ਚਰਨੀ ਚੱਲ ਕੇ ਬੜੀ ਨਿਮਰਤਾ ਦੇ ਨਾਲ ਤੁਰ ਕੇ ਤੁਸੀਂ ਜਾਓ। ਅਗਲੇ ਦਿਨ ਮਾਤਾ ਗੰਗਾ ਜੀ ਨੇ ਅੰਮ੍ਰਿਤ ਵੇਲੇ ਇਦਾਂ ਹੀ ਕੀਤਾ ਸੀ। ਆਪ ਤਿਆਰੀ ਕਰਕੇ ਹੱਥੀਂ ਬੇਰੜਾ ਪੀਸਿਆ, ਆਪ ਆਟਾ ਗੁੰਨਿਆ, ਆਪ ਪ੍ਰਸ਼ਾਦੇ ਪਕਾਏ। ਭਾਵੇਂ ਦਾਸੀਆਂ ਬੇਨਤੀ ਕਰਦੀਆਂ ਰਹੀਆਂ ਕਿ ਮਾਤਾ ਜੀ ਸਾਨੂੰ ਸੇਵਾ ਦੱਸੋ, ਅਸੀਂ ਕਰ ਦਿੰਦੀਆਂ, ਪਰ ਸਭਨਾਂ ਨੂੰ ਵਰਜ ਕੇ ਮਾਤਾ ਗੰਗਾ ਜੀ ਨੇ ਆਪਣੇ ਹੱਥੀਂ ਸੇਵਾ ਕੀਤੀ ਸੀ। ਲੱਸੀ ਦੀ ਚਾਟੀ ਤਿਆਰ ਹੋਈ, ਮੱਖਣ ਦਾ ਪੇੜਾ ਛੰਨੇ ਵਿੱਚ ਰੱਖਿਆ, ਗੰਢ ਵਿੱਚ ਪ੍ਰਸ਼ਾਦੇ ਬੰਨ੍ਹ ਲਏ, ਨਾਲ ਦੋ ਚਾਰ ਮੋਟੇ-ਮੋਟੇ ਗੰਢੇ ਲੈ ਲਏ। ਕੇਵਲ ਇੱਕ ਦਾਸੀ ਨੂੰ ਨਾਲ ਲੈ ਕੇ ਨੰਗੇ ਚਰਣੀ ਪੈਦਲ ਚੱਲਦਿਆਂ ਹੋਇਆਂ ਮਾਤਾ ਜੀ ਨੇ amritsar ਤੋਂ ਝਬਾਲ ਬੀੜ baba Bhudda sahib ਨੂੰ ਚਾਲੇ ਪਾਏ ਸਨ। ਲੰਮਾ ਰਸਤਾ ਹੈ। ਉਹ ਸਾਡੇ ਮਾਤਾ ਜੀ ਜਿਹੜੇ ਕਦੇ ਨੰਗੇ ਪੈਰੀਂ ਤਾਂ ਕੀ ਪੈਰੀਂ ਜੋੜਾ ਪਾ ਕੇ ਵੀ ਲੰਮੇ ਸਫ਼ਰ ਤੇ ਪੈਦਲ ਨਹੀਂ ਸੀ ਚੱਲੇ, ਅੱਜ ਸਿਰ ਦੇ ਉੱਪਰ ਲੱਸੀ ਦੀ ਚਾਟੀ ਦਾ ਭਾਰ ਚੁੱਕ ਕੇ ਨੰਗੇ ਕਦਮੀ ਤੁਰੇ ਜਾ ਰਹੇ ਹੈ। ਤੁਰਦਿਆਂ ਤੁਰਦਿਆਂ ਤਕਰੀਬਨ ਦੁਪਹਿਰ ਦਾ ਸਮਾਂ ਆਇਆ। ਇਤਿਹਾਸ ਨੇ ਦਿਨ ਵੀ ਲਿਖਿਆ 23 ਅੱਸੂ 1651 ਬਿਕਰਮੀ ਦਾ ਦਿਨ। ਮਾਤਾ ਜੀ ਤੁਰੇ ਜਾਂਦੇ ਨੇ ਤੇ ਉਧਰ baba Bhudda sahib ਜੀ ਵਾਰ-ਵਾਰ amritsar ਦੇ ਰਸਤੇ ਵੱਲ ਨੂੰ ਵੇਖਦੇ ਐ, ਜਿਵੇਂ ਕਿਸੇ ਦੀ ਉਡੀਕ ਵਿੱਚ ਹੋਣ। ਸੇਵਾਦਾਰ ਪੁੱਛਦੇ ਵੀ ਨੇ, ਬਾਬਾ ਜੀ ਵਾਰ-ਵਾਰ ਉਧਰ ਨੂੰ ਕਿਉਂ ਤੱਕਦੇ ਹੋ? ਬਾਬਾ ਜੀ ਹੱਥ ਦਾ ਇਸ਼ਾਰਾ ਕਰ ਦਿੰਦੇ ਨੇ, ਚੁੱਪ ਰਹੋ, ਤੁਹਾਨੂੰ ਪਤਾ ਲੱਗ ਜਾਵੇਗਾ। ਇਉਂ ਪੈਦਲ ਚੱਲ ਕੇ ਸਾਰਾ ਸਫ਼ਰ ਤੈਅ ਕਰਦਿਆਂ ਹੋਇਆਂ ਜਦੋਂ baba Bhudda ji ਦੇ ਅਸਥਾਨ ਬੀੜ sahib ਮਾਤਾ ਗੰਗਾ sahib ਜੀ ਪਹੁੰਚੇ, ਬਾਬਾ ਜੀ ਅਗਲਵਾਂਢੀ ਅੱਗੋਂ ਉੱਠੇ ਸਨ। ਆਪ ਲੱਸੀ ਵਾਲੀ ਚਾਟੀ ਮਾਤਾ ਜੀ ਦੇ ਸੀਸ ਤੋਂ ਹੇਠਾਂ ਉਤਾਰੀ, ਗੰਢ ਖੋਲੀ, ਪ੍ਰਸ਼ਾਦੇ ਹੱਥ ਵਿੱਚ ਲਏ ਔਰ ਉਹ ਗੰਢਾ ਜਿਹੜਾ ਸੀ ਮੋਟਾ ਸਾਰਾ ਲੈ ਕੇ ਆਪਣੇ ਹੱਥ ਵਿੱਚ ਪੱਥਰ ਤੇ ਰੱਖ ਕੇ ਉੱਪਰੋਂ ਜ਼ੋਰ ਦਾ ਮੁੱਕਾ ਮਾਰ ਗੰਢਾ ਭੰਨਿਆ ਤੇ ਨਾਲ ਹੀ ਬਚਨ ਕੀਤੇ, ਮਾਤਾ ਜੀ ਆਪ ਜੀ ਦੇ ਗ੍ਰਹਿ ਵਿਖੇ ਐਸਾ ਸਾਹਿਬਜ਼ਾਦਾ ਪ੍ਰਗਟੇਗਾ ਜੋ ਏਦਾਂ ਜ਼ਾਲਮਾਂ ਤੇ ਮੁਗਲਾਂ ਦੇ ਸਿਰ ਭੰਨੇਗਾ।
ਕਿਉਂਕਿ ਅੱਸੂ ਦੇ ਦਿਨ ਸਨ, ਵਰਖਾ ਦਾ ਕੁਝ ਕੁਝ ਅਸਰ ਇਹਨਾਂ ਦਿਨਾਂ ਦੇ ਵਿੱਚ ਵੀ ਹੁੰਦਾ, ਕਿਉਂਕਿ ਹੁਮਸ ਜੂ ਲੱਗਾ ਹੋਇਆ ਹੁੰਦਾ। ਅਜੇ baba ਜੀ ਇਹ ਬਚਨ ਕਹਿ ਹੀ ਰਹੇ ਸਨ, ਉਧਰੋਂ ਅਸਮਾਨੀ ਬਿਜਲੀ ਲਿਸ਼ਕੀ, ਬੱਦਲ ਗੜਕੇ। ਵੇਖ ਕੇ baba ਜੀ ਕਹਿੰਦੇ, ਮਾਤਾ ਜੀ, ਕੁਦਰਤ ਇਸ਼ਾਰਾ ਕਰ ਰਹੀ ਹੈ ਕਿ ਜਿਵੇਂ ਬਿਜਲੀ ਲਿਸ਼ਕੀ ਹੈ, ਇਵੇਂ ਆਪ ਜੀ ਕੇ ਪੁੱਤਰ ਦੀ, ਸਾਹਿਬਜ਼ਾਦਾ ਜੀ ਦੀ ਤੇਗ ਮੈਦਾਨੇ ਜੰਗ ਵਿੱਚ ਲਿਸ਼ਕੇਗੀ। ਜਿਵੇਂ ਬੱਦਲ ਗਰਜੇ ਨੇ, ਇਵੇਂ ਉਹਨਾਂ ਦੀ ਗਰਜ ਹੋਵੇਗੀ ਮੈਦਾਨੇ ਜੰਗ ਵਿੱਚ, ਜਿਹਨੂੰ ਸੁਣ ਕੇ ਜ਼ਾਲਮ ਥਰ ਥਰ ਕੰਬਣਗੇ। ਇਉਂ ਬਖਸ਼ਿਸ਼ ਭਰਿਆ ਬਚਨ ਮਾਤਾ ਗੰਗਾ ਜੀ ਨੂੰ ਪ੍ਰਾਪਤ ਹੋਇਆ। ਬੜੀ ਪ੍ਰਸੰਨਤਾ ਨਾਲ, ਬੜੇ ਚਾਅ ਦੇ ਨਾਲ baba ਜੀ ਦਾ ਸ਼ੁਕਰ ਸ਼ੁਕਰਾਨਾ ਕਰਦਿਆਂ ਹੋਇਆਂ ਮਾਤਾ ਗੰਗਾ ਜੀ ਵਾਪਸ ਸ੍ਰੀ amritsar sahib ਵਿਖੇ ਪਰਤੇ ਸਨ।